ਬੀਤੇ ਦਿਨੀ ਸਤਖੰਡ ਸ੍ਰੀ ਹਜੂਰ ਸਾਹਿਬ ਤਖਸੈ ਮਾਨ ਤੇ ਬੈਂਤੇ ਬੁੱੱਜੜ ਦੇ ਪੁੱਤਰੇ ਨੂੰ ਸਨਮਾਨਿਤ ਕੀਤਾ ਗਿਆ ਇਹ ਤਖਤਾਂ ਦੇ ਉੱਪਰ ਸਨਮਾਨ ਤੇ ਅਰਦਾਸ ਕੇਵਲ ਤੇ ਕੇਵਲ ਸਿੱਖਾਂ ਦੀ ਹੁੰਦੀ ਹੈ ਗੈਰ ਸਿੱਖ ਨੂੰ ਨਾ ਸਰੂਪਾ ਦਿੱਤਾ ਜਾਂਦਾ ਨਾ ਗੈਰ ਸਿੱਖ ਦੀ ਅਰਦਾਸ ਹੁੰਦੀ ਹੈ ਪਰ ਜਿਹੜੇ ਬੰਦੇ ਨੂੰ ਸਨਮਾਨਿਤ ਕੀਤਾ ਉਸ ਬੰਦੇ ਨੇ ਆਪਣੀ ਮੁੱਖ ਮੰਤਰੀ ਦੇ ਅਹੁਦੇ ਦੌਰਾਨ ਪੰਜਾਬ ਦੇ ਵਿੱਚ ਸਿੱਖਾਂ ਦੀ ਨਸਲ ਕੁੱਸੀ ਕੀਤੀ ਆ ਬਿਆਨਤਾ ਬੁੱਜੜ ਪਾਪੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਪਰ ਉਹਦੇ ਪੋਤਰੇ ਨੂੰ ਕੇਸ ਖੁਸ਼ੀ ਵਿੱਚ ਬਾਬਾ ਕਲਵੰਤ ਸਿੰਘ ਤੇ ਬਾਬਾ ਆਰਾਮ ਸਿੰਘ ਅਤੇ ਹੋਰ ਉਥੋਂ ਦੇ ਪ੍ਰਬੰਧਕਾਂ ਨੇ ਸਰੂਪਾ ਦਿੱਤਾ ਦਸਤਾਰਬੰਦੀ ਕੀਤੀ ਆ ਚੂਲਾ ਪਹਿਨਾਇਆ ਗੁਰਮਖੋ ਯਾਦ ਰੱਖੋ ਇਸ ਤਖਤ ਤੋਂ ਤਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਾਜ ਕਰਕੇ ਪਾਪੀਆਂ ਨੂੰ ਸੋਧਣ ਵਾਸਤੇ ਪੰਜਾਬ ਨੂੰ ਭੇਜਿਆ ਅੱਜ ਪਿਰਤ ਅੱਜ ਰੀਤ ਇਹਨਾਂ ਲੋਕਾਂ ਨੇ ਉੱਡ ਪਾ ਦਿੱਤੀ ਆ ਕਿ ਤਖਤਾਂ ਦੇ ਉੱਪਰ ਪਾਪੀਆਂ ਨੂੰ ਸਨਮਾਨਤ ਕਰਕੇ ਸਰੋਪੇ ਦੇ ਕੇ ਦਸਤਾਰਾਂ ਦੇ ਕੇ ਚੋਲੇ ਪਾ ਕਰਕੇ ਸਿੱਖ ਹਿਰਦਿਆਂ ਨੂੰ ਬਰੁੰਧਰਿਆ ਜਿਸ ਬੰਤੇ ਬੁੱਚੜ ਪਾਪੀ ਨੇ ਆਪਣੇ ਸਮੇਂ ਦੌਰਾਨ ਕੋ-ਕੋ ਕਰਕੇ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਏ ਦਾ ਪੋਤਰਾ ਬਿੱਟੂ ਅੱਜ ਵੀ ਸਿੱਖ ਪੰਥ ਦੇ ਸਿੱਖ ਜਥੇਬੰਦੀਆਂ ਦੇ ਸਿੱਖੀ ਸਿਧਾਂਤਾਂ ਦੇ ਉਲਟ ਬਲਦਾ ਇਸ ਕਰਕੇ ਜੋ ਇਹਦਾ ਸਨਮਾਨ ਕੀਤਾ ਮੈਂ ਇਸ ਸਨਮਾਨ ਦਾ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਨਿੰਦਿਆ ਕਰਦਾ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਬੰਦਿਆਂ ਨੂੰ ਕਦੇ ਵਾਤੇ ਤਖਤ ਸਾਹਿਬ ਦੇ ਉੱਪਰ ਸੱਦ ਕਰਕੇ ਜੇਕਰ ਜ਼ਿੰਮੇਵਾਰਾ ਬੰਦਿਆਂ ਦੇ ਵੱਲੋਂ ਸਨਮਾਨ ਦਿੱਤਾ ਜਾਵੇਗਾ ਗੁਰਮਖੋ ਜਿਵੇਂ ਪੰਜਾਬ ਦੀ ਧਰਤੀ ਤੇ ਤਿੰਨ ਤਖਤ ਆ ਤਿੰਨ ਤਖਤਾਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਮੇਰੇ ਸੋਚ ਮੁਤਾਬਕ ਇਸ ਤਖਤ ਦੇ ਉੱਪਰ ਵੀ ਆਰਐਸਐਸ ਦਾ ਕਬਜ਼ਾ ਆਰਐਸਐਸ ਦੇ ਬੀਜਪੀ ਦੇ ਕਹਣ ਤੇ ਬਾਬਾ ਕਲਵੰਤ ਸਿੰਘ ਤੇ ਰਾਮ ਸਿੰਘ ਉਹਨਾਂ ਦੇ ਸਹਿਯੋਗੀ ਗੁਰਮਖਾਂ ਨੇ ਸਨਮਾਨ ਕੀਤਾ ਬਹੁਤ ਸਿੱਖ ਸੰਤਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ ਇਹਨਾਂ ਦੁਸ਼ਟ ਬੰਦਿਆਂ ਨੂੰ ਕਦੇ ਵੀ ਸਨਮਾਨ ਨਹੀਂ ਕਰਨਾ ਚਾਹੀਦਾ ਮੈਂ ਕਰੜੇ ਸ਼ਬਦਾ ਵਿੱਚ ਇਸ ਸਨਮਾਨ ਦੀ ਇਨ੍ਹਾਂ ਮਨੁੱਖਾਂ ਦੀ ਨਿਖੇਦੀ ਕਰਦਾ ਬੀਤੇ ਦਿਨੇ ਸਤਖੰਡ ਸ੍ਰੀ ਹਜੂਰ ਸਾਹਿਬ ਤਖਸੈ ਮਾਨਤੇ ਬੈਂਤੇ ਬੁੱੱਜੜ ਦੇ ਪੁੱਤਰੇ ਨੂੰ ਸਨਮਾਨਤ ਕੀਤਾ ਗਿਆ ਇਹ ਤਰਤਾਂ ਦੇ ਉੱਪਰ ਸਨਮਾਨ ਤੇ ਅਰਦਾਸ ਕੇਵਲ ਤੇ ਕੇਵਲ ਸਿੱਖਾਂ ਦੀ ਹੁੰਦੀ ਹੈ ਗੈਰ ਸਿੱਖ ਨੂੰ ਨਾ ਸਰੂਪਾ ਦਿੱਤਾ ਜਾਂਦਾ ਨਾ ਗੈਰ ਸਿੱਖ ਦੀ ਅਰਦਾਸ ਹੁੰਦੀ ਹੈ ਪਰ ਜਿਹੜੇ ਬੰਦੇ ਨੂੰ ਸਨਮਾਨਤ ਕੀਤਾ ਉਸ ਬੰਦੇ ਨੇ ਆਪਣੀ ਮੁੱਖ ਮੰਤਰੀ ਦੇ ਅਹੁਦੇ ਦੌਰਾਨ ਪੰਜਾਬ ਦੇ ਵਿੱਚ ਸਿੱਖਾਂ ਦੀ ਨਸਲ ਖੁਸ਼ੀ ਕੀਤੀ ਹੈ ਬਿੰਤਾ ਬੁੱਜੜ ਪਾਪੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਪਰ ਉਹਦੇ ਪੋਤਰੇ ਨੂੰ ਕੇਸ ਖੁਸ਼ੀ ਵਿੱਚ ਬਾਬਾ ਕਲਵੰਤ ਸਿੰਘ ਤੇ ਬਾਬਾ ਰਾਮ ਸਿੰਘ ਅਤੇ ਹੋਰ ਉਥੋਂ ਦੇ ਪ੍ਰਬੰਧਕਾਂ ਨੇ ਸਰੂਪਾ ਦਿੱਤਾ ਦਸਤਾਰ ਬੰਦੀ ਕੀਤੀ ਹੈ ਚੂਲਾ ਪਹਿਨਾਇਆ ਹੈ ਗੁਰਮੁਖੋ ਯਾਦ ਰੱਖੋ ਇਸ ਤਖਤ ਤੋਂ ਤਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਾਜ ਕਰਕੇ ਪਾਪੀਆਂ ਨੂੰ ਸੋਧਣ ਵਾਸਤੇ ਪੰਜਾਬ ਨੂੰ ਭੇਜਿਆ ਅੱਜ ਪਿਰਤ ਅੱਜ ਰੀਤ ਇਹਨਾਂ ਲੋਕਾਂ ਨੇ ਉਲਟ ਪਾ ਦਿੱਤੀ ਆ ਕਿ ਤਖਤਾਂ ਦੇ ਉੱਪਰ ਪਾਪੀਆਂ ਨੂੰ ਸਨਮਾਨਤ ਕਰਕੇ ਸਰੋਪੇ ਦੇ ਕੇ ਦਸਤਾਰਾਂ ਦੇ ਕੇ ਚੋਲੇ ਪਾ ਕਰਕੇ ਸਿੱਖ ਹਿਰਦਿਆਂ ਨੂੰ ਬਰੰਦ ਰਿਆ ਜਿਸ ਬਿਆੰਤੇ ਬੁੱਚੜ ਪਾਪੀ ਨੇ ਆਪਣੇ ਸਮੇਂ ਦੌਰਾਨ ਕੋ-ਕੋ ਕਰਕੇ ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਇਹਦਾ ਪੋਤਰਾ ਬਿੱਟੂ ਅੱਜ ਵੀ ਸਿੱਖ ਪੰਥ ਦੀ ਸਿੱਖ ਜਥੇਬੰਦੀਆਂ ਦੇ ਸਿੱਖੀ ਸਿਧਾਂਤਾਂ ਦੇ ਉਲਟ ਬਗਦਾ ਇਸ ਕਰਕੇ ਜੋ ਇਹਦਾ ਸਨਮਾਨ ਕੀਤਾ ਮੈਂ ਇਸ ਸਨਮਾਨ ਦਾ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਨਿੰਦਿਆ ਕਰਦਾ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਬੰਦਿਆਂ ਨੂੰ ਕਦੇ ਵਾਤੇ ਤਖਤ ਸਾਹਿਬ ਦੇ ਉੱਪਰ ਸੱਦ ਕਰਕੇ ਜੇਕਰ ਜ਼ਿੰਮੇਵਾਰਾ ਬੰਦਿਆਂ ਦੇ ਵੱਲੋਂ ਸਨਮਾਨ ਦਿੱਤਾ ਜਾਵੇਗਾ ਗੁਰਮਖੋ ਜਿਵੇਂ ਪੰਜਾਬ ਦੀ ਧਰਤੀ ਤੇ ਤਿੰਨ ਤਖਤ ਤਿੰਨ ਤਖਤਾਂ ਦੇ ਉੱਪਰ ਬਾਦਲ ਪਰਿਵਾਰ ਦਾ ਕਬਜ਼ਾ ਹੈ ਮੇਰੇ ਸੋਚ ਮੁਤਾਬਕ ਇਸ ਤਖਤ ਦੇ ਉੱਪਰ ਵੀ ਆਰਐਸਐਸ ਦਾ ਕਬਜ਼ਾ ਆਰਐ ਸਖ ਦੇ ਬੀਜਪੀ ਦੇ ਕਹਿਣ ਤੇ ਬਾਬਾ ਕਲਵੰਤ ਸਿੰਘ ਤੇ ਰਾਮ ਸਿੰਘ ਉਹਨਾਂ ਦੇ ਸਹਿਯੋਗੀ ਗੁਰਮਖਾਨੇ ਸਨਮਾਨ ਕੀਤਾ ਬਹੁਤ ਸਿੱਖ ਸੰਗਤਾਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ ਇਹਨਾਂ ਦੁਸ਼ਟ ਬੰਦਿਆਂ ਨੂੰ ਕਦੇ ਵੀ ਸਨਮਾਨ ਨਹੀਂ ਕਰਨਾ ਚਾਹੀਦਾ ਮੈਂ ਕਰੜੇ ਸ਼ਬਦਾਂ ਵਿੱਚ ਇਸ ਸਨਮਾਨ ਦੀ ਇਹਨਾਂ ਮਨੁੱਖਾਂ ਦੀ ਨਿਖੇਧੀ ਕਰਦਾ